ਹਾਂਜੀ, ਮੇਰਾ ਨਾਮ ਮਮਤਾ ਰਾਣੀ, ਪਿੰਡ ਕਣਕਵਾਲ ਭੰਗੂਆ। ਮੈਂ ਇਹ ਸਾਰੇ ਪ੍ਰੋਡਕਟ ਆਪ ਘਰੇ ਹੋਮਮੇਡ ਤਿਆਰ ਕਰਦੀ ਹਾਂ ਜੀ। ਜਿਵੇਂ ਮੇਰੇ ਕੋਲੇ ਫਰਨੈਲ ਹੋ ਗਈ, ਇਹ ਸਰਫ ਹੋ ਗਿਆ ਜੀ, ਲਿਕੁਇਡ ਸਰਫ ਹੋ ਗਿਆ, ਇਹ ਡਿਸ਼ ਵਾਸ਼ ਹੋ ਗਿਆ ਭਾਂਡਿਆਂ ਵਾਸਤੇ, ਇਹ ਕਲੀਨਰ ਹੋ ਗਿਆ ਜੀ, ਬਾਕੀ ਇਹ ਸਰਫ ਹੋ ਗਿਆ, ਸ਼ੈਂਪੂ ਹੋ ਗਿਆ ਜੀ ਅਤੇ ਹੋਮਮੇਡ ਸੋਪ ਹੋ ਗਈਆਂ। ਇਹਨਾਂ ਦੇ ਵਿੱਚ ਕੋਈ ਕੈਮੀਕਲ ਨਹੀਂ ਹੋਊਗਾ। ਜਿਵੇਂ ਨਿੰਮ ਤੇ ਮਤਲਬ ਐਲੋਵੀਰਾ ਤੋਂ ਬਣਦੀ ਹੈ ਜੀ, ਇਹ ਹਲਦੀ ਚੰਦਨ ਦੀ ਹੋ ਗਈ, ਇਹ ਗੋਟ ਮਿਲਕ ਹੋ ਗਈ ਜੀ। ਬਾਕੀ ਆਪਣੇ ਘਰ ਦੀਆਂ ਮਿਰਚਾਂ ਨੇ ਜੀ, ਚਾਹ ਵਾਲਾ ਮਸਾਲਾ ਤੇ ਗਰਮ ਮਸਾਲਾ ਜੀ। ਇਹ ਸਾਰੇ ਪ੍ਰੋਡਕਟ ਨਾ ਅਸੀਂ KVK ਖੇੜੀ ਤੋਂ ਮੈਂ ਟ੍ਰੇਨਿੰਗ ਲਈ ਸੀਗੀ, ਕ੍ਰਿਸ਼ੀ ਵਿਗਿਆਨ ਕੇਂਦਰ ਚੋਂ, ਆਪਣੇ ਕੀ ਖੇੜੀ ਹੈ ਜਿਹੜੀ, ਫਿਰ ਅਸੀਂ ਆਪਦਾ ਵੀ ਮਤਲਬ ਕੰਮ ਸ਼ੁਰੂ ਕਰਿਆ ਜੀ।
ਕਿੰਨਾ ਚਿਰ ਟ੍ਰੇਨਿੰਗ ਲਈ? ਕਿੰਨਾ ਟਾਈਮ ਟ੍ਰੇਨਿੰਗ ਲਈ ਹੈ? ਕਿੰਨਾ
ਸਾਡੀ ਤਾਂ ਇੱਕ ਮਤਲਬ ਹੁੰਦੀ ਹੈ ਜੀ, ਇੱਕ ਹਫ਼ਤੇ ਦੀ ਹੁਣ ਟ੍ਰੇਨਿੰਗ ਹੁੰਦੀ ਹੈ, ਜਿਵੇਂ ਉਹਦੇ ਵਿੱਚ ਮਹੀਨੇ ਦੀਆਂ ਟ੍ਰੇਨਿੰਗਾਂ ਕਾਫੀ ਹੁੰਦੀਆਂ ਨੇਗੀਆਂ, ਇੱਕ ਹਫ਼ਤੇ ਦੀ ਸਾਡੀ ਟ੍ਰੇਨਿੰਗ ਹੁੰਦੀ ਹੈ ਜੀ।
ਉਹ ਟ੍ਰੇਨਿੰਗ ਫ੍ਰੀ ਹੁੰਦੀ ਹੈ ਜਾਂ ਕੋਈ ਉਹਦਾ ਪੈਸਾ?
ਹਾਂਜੀ ਹਾਂ, ਨਹੀਂ ਨਹੀਂ, ਫ੍ਰੀ ਹੁੰਦੀ ਹੈ ਜੀ, ਬਿਲਕੁਲ ਸਰਕਾਰ ਵੱਲੋਂ ਫ੍ਰੀ ਨੇ ਜੀ।
ਹੁਣ ਜਿਹੜੇ ਤੁਸੀਂ ਇਹ ਪ੍ਰੋਡਕਟ ਤਿਆਰ ਕੀਤੇ ਹੋਏ ਨੇ, ਬਾਜ਼ਾਰਾਂ 'ਚੋਂ ਵੀ ਮਿਲਦੇ ਨੇ, ਤੇ ਤੁਹਾਡੇ ਤੋਂ ਕਿਉਂ ਲੈਣ ਲੋਕ? ਤੁਹਾਡੇ ਤੋਂ ਕਿਉਂ ਲੈਣ, ਉਹਦਾ ਕੀ ਫਰਕ ਹੈ?
ਹਾਂਜੀ, ਪਤਾ ਕੀ ਹੈ, ਹੈ ਤਾਂ ਇਹ ਬਾਜ਼ਾਰ ਵਾਲੇ ਨੇ, ਇਹਦੇ ਵਿੱਚ ਵੀ ਕੈਮੀਕਲ ਹੈ ਤੇ ਸਿਰਫ ਇਹ ਹੈ ਵੀ ਮੈਂ ਇੱਕ ਆਪਦਾ ਰੁਜ਼ਗਾਰ ਸ਼ੁਰੂ ਕਰਿਆ ਜੀ, ਕੰਮ ਸਿੱਖ ਕੇ ਮੈਂ ਆਪਣੀ ਇੱਕ ਸ਼ੋਪ ਦੁਕਾਨ ਕਰਦੀ ਹਾਂ, ਸ਼ੋਪ ਕਰੀ ਹੋਈ ਹੈ। ਬਾਕੀ ਮੈਂ ਸੈਲਫ ਹੈਲਪ ਗਰੁੱਪਾਂ ਦੇ ਵਿੱਚ ਆਂਗੀ ਵੀ ਉਹਦੇ ਵਿੱਚ ਸਰਕਾਰ ਵੱਲੋਂ ਜਿਵੇਂ ਹੁਣ ਪਹਿਲ ਮੰਡੀ ਚਲਾਈ ਗਈ ਹੈ ਵੀ ਲੇਡੀਜ਼ ਨੂੰ ਕੰਮ ਸਿੱਖ ਕੇ ਆਪਦਾ ਉਹ ਕੰਮ ਸ਼ੁਰੂ ਕਰ ਸਕਣ।
ਕਰਦੇ ਹੋ। ਬਾਕੀ ਪਰਿਵਾਰ ਤੁਹਾਡਾ ਉਹ ਕੀ ਕਰਦਾ?
ਮੇਰੇ ਹਸਬੈਂਡ ਨੇ ਜੀ, ਉਹ ਮੇਰੇ ਨਾਲ ਸਾਥ ਵੀ ਦਿੰਦੇ ਨੇ, ਬਾਕੀ ਉਹਨਾਂ ਦੇ ਆਪਦੀ ਉਹ ਗੱਡੀ ਵੀ ਚਲਾਉਂਦੇ ਨੇ, ਮਧੂਮੱਖੀ ਪਾਲਣ ਦਾ ਕੰਮ ਵੀ ਕਰਦੇ ਨੇ ਜੀ ਉਹ।
ਤੁਸੀਂ ਇੱਕ ਸਿੱਧਾ ਸਟਾਲ ਲਾਏ ਆ, ਦੁਕਾਨਾਂ ਲਾਉਂਦੇ ਹੋ, ਬਾਕੀ ਕਿਹੋ ਜਿਹਾ ਰਿਸਪੌਂਸ ਕਿੱਦਾਂ ਦਾ ਹੈ?
ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਜੀ ਸਾਨੂੰ ਵੀ, ਮਤਲਬ ਪਾਤੜਾਂ ਜਿਵੇਂ ਵਧੀਆ ਰਿਸਪੌਂਸ ਹੈਗਾ ਤੇ ਆਉਂਦੇ ਨੇ ਲੋਕ, ਜਾਣਕਾਰੀ ਲੈਂਦੇ ਨੇ। ਬਾਕੀ ਜਾਂ ਹੋਰ ਸਟਾਲਾਂ ਦਾ ਵੀ ਜਿਵੇਂ ਇਹਨਾਂ ਕੋਲੇ ਚੀਜ਼ਾਂ ਨੇ ਜੀ, ਉਹਨਾਂ ਨੂੰ ਪਤਾ ਲੱਗਦਾ, ਉਹ ਮਤਲਬ ਜਾਣੂ ਹੁੰਦੇ ਨੇ ਚੀਜ਼ਾਂ ਤੋਂ ਵੀ ਇਹ ਇੱਕ ਬਹੁਤ ਵਧੀਆ ਜਾਣੀ ਸਰਕਾਰ ਵੱਲੋਂ ਵੀ ਲਾ ਲਓ, ਇੱਕ ਸੁਖਦੇਵ ਸਿੰਘ ਇਹਨਾਂ ਬੈਲਜੀਅਮ ਵੱਲੋਂ ਬਹੁਤ ਵਧੀਆ ਉਪਰਾਲਾ ਹੈ ਜੀ, ਸਾਨੂੰ ਇੱਥੇ ਆਪਦਾ ਕੰਮ ਸ਼ੁਰੂ ਕਰਨ ਦਾ ਮੌਕਾ ਮਿਲਿਆ।